ਜਿਹੜਾ ਸੋਲਾਂ ਮਿਲੀਮੀਟਰ ਤੋਂ ਜ਼ਿਆਦਾ ਵੱਡਾ ਹੁੰਦਾ, ਮਤਲਬ ਇੱਕ ਪੁਆਇੰਟ ਛੇ ਸੈਂਟੀਮੀਟਰ ਤੋਂ ਵੱਡਾ ਜਿਹੜਾ ਕੇਸਰ ਦਾ ਸਟ੍ਰੈਂਡ ਹੁੰਦਾ ਹੈ, ਉਹ ਏ ਗ੍ਰੇਡ ਕੁਆਲਿਟੀ ਦਾ ਹੈ। ਤੇ ਸਾਡੇ ਕੋਲ ਹਾਈਐਸਟ ਜਿਹੜਾ ਹਜੇ ਤੱਕ ਰਿਕਾਰਡਡ ਵੀ ਪਿਆ ਸਾਡੇ ਕੋਲ ਵੀਹ ਮਿਲੀਮੀਟਰ ਦਾ ਸਾਡੇ ਕੋਲ ਪਿਆ, ਮਤਲਬ ਦੋ ਸੈਂਟੀਮੀਟਰ ਦਾ ਸਾਡੇ ਕੋਲ ਕੇਸਰ ਦਾ ਸਟ੍ਰੈਂਡ ਹੈਗਾ। ਜਿਹੜਾ ਸਰ ਆਪਣਾ ਕੇਸਰ ਹੈਗਾ, ਉਹ ਸਿਰਫ ਲਾਲ ਪਾਰਟ ਤੱਕ ਹੀ ਹੁੰਦਾ ਹੈ। ਕੁਝ ਕੰਪਨੀਜ਼ ਹੈਗੀਆਂ ਜਿਹੜਾ ਇਹਨੂੰ ਅੱਗੇ ਤੱਕ ਕੱਟ ਕੇ ਉਹਨੂੰ ਰੰਗ ਕਰਕੇ ਵੇਚ ਦਿੰਦੀਆਂ ਨੇ, ਜੋ ਸਭ ਤੋਂ ਵੱਡੀ ਮਿਲਾਵਟ ਵਾਲੀ ਚੀਜ਼ ਹੈ। ਤੇ ਹਜੇ ਇਹ ਬਿਲਕੁਲ ਫਰੈਸ਼ ਹੈ, ਤੁਹਾਨੂੰ ਦਿਖ ਰਿਹਾ ਹੋਏਗਾ ਹਲਕਾ ਜਿਹਾ ਮੇਰੇ ਗਲਵਜ਼ ਦੇ ਉੱਤੇ ਪਾਣੀ ਤੁਹਾਨੂੰ ਦਿਖ ਰਿਹਾ ਹੋਏਗਾ, ਕਿਉਂਕਿ ਹਜੇ ਗਿੱਲਾ ਹੈ। ਇਹ ਛੇ ਦਿਨ ਲਏਗਾ ਹਜੇ ਸੁੱਕਣ ਲਈ, ਉਸ ਤੋਂ ਬਾਅਦ ਡਰਾਈ ਫਾਰਮ ਦੇ ਵਿੱਚ ਇਹਦਾ weight ਵੀ ਰਿਡਿਊਸ ਹੋ ਜਾਏਗਾ। ਮੋਸਟਲੀ ਜਿਹੜੀ ਇਹਦੀ ਇਨਵੈਸਟਮੈਂਟ ਹੈ ਉਹ ਬੀਜ ਦੀ ਹੀ ਹੈ, ਬੀਜ ਇਹਦਾ ਕਾਫੀ ਕੋਸਟਲੀ ਆਉਂਦਾ ਹੈ। ਜੇ ਆਪਾਂ ਗੱਲ ਕਰੀਏ ਇਹਨੂੰ ਰੀਯੂਜ਼ ਕਰਨ ਦੀ, ਤਾਂ ਬੀਜ ਈਜ਼ੀਲੀ ਦੋ ਤੋਂ ਤਿੰਨ ਸਾਲ ਈਜ਼ੀਲੀ ਰੀਯੂਜ਼ ਕੀਤਾ ਜਾ ਸਕਦਾ, ਉਹ ਵੀ ਉਦੋਂ ਜਦੋਂ ਬੀਜ ਮਲਟੀਪਲੀਕੇਸ਼ਨ ਸਟੇਜ 'ਤੇ ਹੋਏ। ਤੇ ਜੇ ਇਹਦਾ ਢੰਗ ਨਾਲ ਕੇਅਰ ਕੀਤਾ ਜਾਏ ਤਾਂ ਕਈ ਲੋਕੀ ਇਹੋ ਜਿਹੇ ਵੀ ਹੈਗੇ ਨੇ, ਜਿਹੜਾ ਸਾਡਾ ਈਰਾਨ ਵਾਲੇ ਸਾਇੰਟਿਸਟ ਸੀ ਜਿਨ੍ਹਾਂ ਤੋਂ ਅਸੀਂ ਟ੍ਰੇਨਿੰਗ ਲਿੱਤੀ, ਉਹ ਸੈਵਨ ਟੂ ਏਟ ਇਅਰਸ ਤੱਕ ਵੀ ਬੀਜ ਨੂੰ ਪ੍ਰੀਜ਼ਰਵ ਕਰ ਸਕਦੇ ਨੇ, ਮਤਲਬ ਸੈਵਨ ਟੂ ਏਟ ਟਾਈਮਸ ਇੱਕ ਬੀਜ ਆਪਦੀ ਪ੍ਰੋਡਕਸ਼ਨ ਦੇ ਸਕਦਾ ਹੈ।
ਸਰ, ਆਪਾਂ ਗੱਲ ਕਰੀਏ ਜਿਹੜਾ ਇਹਦੇ ਵਿੱਚੋਂ ਕੇਸਰ ਨਿਕਲਦਾ ਤੇ ਉਹਦੀ ਲੈਂਥ ਕਿੰਨੀ ਕੁ ਹੁੰਦੀ, ਉਹ ਵੀ ਮਾਇਨੇ ਰੱਖਦੀ ਹੈ ਗ੍ਰੇਡਿੰਗ ਦੇ ਵਿੱਚ?
ਹਾਂਜੀ, ਡੈਫੀਨੇਟਲੀ ਸਰ, ਉਹ ਮਾਇਨੇ ਰੱਖਦੀ ਹੈ। ਜਿਹੜਾ ਸੋਲਾਂ ਮਿਲੀਮੀਟਰ ਤੋਂ ਜ਼ਿਆਦਾ ਵੱਡਾ ਹੁੰਦਾ, ਮਤਲਬ ਇੱਕ ਪੁਆਇੰਟ ਛੇ ਸੈਂਟੀਮੀਟਰ ਤੋਂ ਵੱਡਾ ਜਿਹੜਾ ਕੇਸਰ ਦਾ ਸਟ੍ਰੈਂਡ ਹੁੰਦਾ ਹੈ, ਉਹ ਏ ਗ੍ਰੇਡ ਕੁਆਲਿਟੀ ਦਾ ਹੈ। ਸਾਡੇ ਕੋਲ ਜਿੰਨਾ ਵੀ ਕੇਸਰ ਹੈਗਾ, ਸਾਰਾ ਸਾਰਾ ਸੋਲਾਂ ਜਾਂ ਪੰਦਰਾਂ ਮਿਲੀਮੀਟਰ ਤੋਂ ਵੱਡਾ ਹੀ ਹੈ। ਵੈਸੇ ਸੋਲਾਂ ਹੀ ਕਾਊਂਟ ਕਰੀਏ ਤੇ ਸਾਡੇ ਕੋਲ ਹਾਈਐਸਟ ਜਿਹੜਾ ਹਜੇ ਤੱਕ ਰਿਕਾਰਡਡ ਵੀ ਪਿਆ ਸਾਡੇ ਕੋਲ ਵੀਹ ਮਿਲੀਮੀਟਰ ਦਾ ਸਾਡੇ ਕੋਲ ਪਿਆ, ਮਤਲਬ ਦੋ ਸੈਂਟੀਮੀਟਰ ਦਾ ਸਾਡੇ ਕੋਲ ਕੇਸਰ ਦਾ ਸਟ੍ਰੈਂਡ ਹੈਗਾ। ਹਾਂਜੀ।
ਆਪਣੇ ਕੋਲ ਇਸ ਟਾਈਮ ਮੈਂ ਦੇਖ ਰਿਹਾ ਪਏ ਵੀ ਹੈਗੇ ਨੇ, ਤੁਸੀਂ ਮੈਨੂੰ ਅ, ਦਿਖਾ ਸਕਦੇ ਹੋ ਵੀ ਕਿੱਦਾਂ ਵੀ ਇਸ ਇਹਨੂੰ ਪਲੱਕ ਕਿੱਦਾਂ ਕਰੀਦਾ ਤੇ ਇਹਦੀ ਲੈਂਥ ਕਿੰਨੀ ਕੁ ਹੁੰਦੀ ਹੈ ਨਾ?
ਹਾਂਜੀ ਸਰ, ਇਹ ਵਾਲੇ ਜਿਹੜੇ ਪਏ ਨੇ ਆਪਣੇ ਕੋਲ ਫਲਾਰ, ਇਹਨਾਂ 'ਚੋਂ ਅਸੀਂ ਪਲੱਕ ਕਰ ਚੁੱਕੇ ਹਾਂ।
ਹੂੰ।
ਆਹ ਸਾਡਾ ਫੁੱਲ ਹੈ ਸਰ, ਆਹ ਤੁਹਾਨੂੰ ਦਿਖ ਰਿਹਾ ਹੈਗਾ ਕੇਸਰ। ਪਹਿਲਾਂ ਅਸੀਂ ਫਲਾਰ ਨੂੰ ਹੌਲੀ ਹੌਲੀ ਕਰਕੇ ਪਲੱਕ ਕਰਨਾ ਹੈ। ਇਹ ਸਰ ਫੁੱਲ ਨਿਕਲ ਗਿਆ ਇਹਦਾ। ਫੁੱਲ ਨਿਕਲਣ ਤੋਂ ਬਾਅਦ ਆਹ ਆਪਣਾ ਕੇਸਰ ਹੈ, ਇਹਨੂੰ ਹੌਲੀ ਜਿਹੀ ਥੱਲੇ ਲੈ ਕੇ ਆਉਣਾ ਹੈ ਮਾਈਨਿਊਟਲੀ। ਜਿਹੜਾ ਸਰ ਆਪਣਾ ਕੇਸਰ ਹੈਗਾ, ਉਹ ਸਿਰਫ ਲਾਲ ਪਾਰਟ ਤੱਕ ਹੀ ਹੁੰਦਾ ਹੈ। ਕੁਝ ਕੰਪਨੀਜ਼ ਹੈਗੀਆਂ ਜਿਹੜਾ ਇਹਨੂੰ ਅੱਗੇ ਤੱਕ ਕੱਟ ਕੇ ਉਹਨੂੰ ਰੰਗ ਕਰਕੇ ਵੇਚ ਦਿੰਦੀਆਂ ਨੇ, ਜੋ ਸਭ ਤੋਂ ਵੱਡੀ ਮਿਲਾਵਟ ਵਾਲੀ ਚੀਜ਼ ਹੈ।
ਅੱਛਾ ਜੀ।
ਆਪਾਂ ਇਹਨੂੰ ਅੱਗੇ ਤੱਕ ਇਸ ਲਈ ਪਲੱਕ ਕੀਤਾ ਤਾਂ ਕਿ ਜਦੋਂ ਆਪਾਂ ਇਹਨੂੰ ਵੇਚਣਾ, ਇਹਨੂੰ ਪਿੱਛੋਂ ਗੰਢ ਮਾਰਨ ਲਈ ਈਜ਼ ਹੋ ਜਾਏ।
ਠੀਕ ਹੈ ਜੀ।
ਠੀਕ ਹੈ, ਤੇ ਹਜੇ ਇਹ ਬਿਲਕੁਲ ਫਰੈਸ਼ ਹੈ, ਤੁਹਾਨੂੰ ਦਿਖ ਰਿਹਾ ਹੋਏਗਾ ਹਲਕਾ ਜਿਹਾ ਮੇਰੇ ਗਲਵਜ਼ ਦੇ ਉੱਤੇ ਪਾਣੀ ਤੁਹਾਨੂੰ ਦਿਖ ਰਿਹਾ ਹੋਏਗਾ, ਕਿਉਂਕਿ ਹਜੇ ਗਿੱਲਾ ਹੈ। ਇਹ ਛੇ ਦਿਨ ਲਏਗਾ ਹਜੇ ਸੁੱਕਣ ਲਈ, ਉਸ ਤੋਂ ਬਾਅਦ ਡਰਾਈ ਫਾਰਮ ਦੇ ਵਿੱਚ ਇਹਦਾ weight ਵੀ ਰਿਡਿਊਸ ਹੋ ਜਾਏਗਾ ਤੇ ਉਦੋਂ ਇਹ ਵਿਕਣ ਲਈ ਰੈਡੀ ਹੋਏਗਾ।
ਸਰ, ਇੱਕ ਅ, ਆਪਾਂ ਦੇਖ ਰਹੇ ਹਾਂ ਹੁਣ ਇਹਦੇ ਵਿੱਚ ਜਿੱਦਾਂ ਬੀਜ ਜਿਹੜਾ ਇਹਦਾ ਬੀਜ ਕਿੰਨੇ ਟਾਈਮ ਮੀਨਸ ਆਪਾਂ ਯੂਜ਼ ਕਰ ਸਕਦੇ ਹਾਂ, ਕਿਉਂਕਿ ਜਿਹੜੀ ਕੋਸਟਿੰਗ ਹੈ ਸਾਰੀ ਤੇ ਸਾਰੀ ਬੀਜ ਦੀ ਹੈ ਨਾ, ਜਦੋਂ ਆਪਾਂ ਜਿਹਦੇ ਤੋਂ ਆਪਾਂ ਕੇਸਰ ਲੈਣਾ ਉਹ ਕਿੰਨੇ ਟਾਈਮ ਯੂਜ਼ ਕਰ ਸਕਦੇ ਹਾਂ?
ਡੈਫੀਨੇਟਲੀ, ਹਾਂਜੀ, ਬਿਲਕੁਲ ਸਹੀ ਕਿਹਾ ਸਰ। ਮੋਸਟਲੀ ਜਿਹੜੀ ਇਹਦੀ ਇਨਵੈਸਟਮੈਂਟ ਹੈ ਉਹ ਬੀਜ ਦੀ ਹੀ ਹੈ, ਬੀਜ ਇਹਦਾ ਕਾਫੀ ਕੋਸਟਲੀ ਆਉਂਦਾ ਹੈ।
ਜੇ ਆਪਾਂ ਗੱਲ ਕਰੀਏ ਇਹਨੂੰ ਰੀਯੂਜ਼ ਕਰਨ ਦੀ, ਤਾਂ ਬੀਜ ਈਜ਼ੀਲੀ ਦੋ ਤੋਂ ਤਿੰਨ ਸਾਲ ਈਜ਼ੀਲੀ ਰੀਯੂਜ਼ ਕੀਤਾ ਜਾ ਸਕਦਾ, ਉਹ ਵੀ ਉਦੋਂ ਜਦੋਂ ਬੀਜ ਮਲਟੀਪਲੀਕੇਸ਼ਨ ਸਟੇਜ 'ਤੇ ਹੋਏ। ਜਿਹੜਾ ਬੀਜ ਹਜੇ ਤੁਹਾਨੂੰ ਮਿੱਟੀ ਦੇ ਵਿੱਚ ਥੱਲੇ ਦਿਖ ਰਿਹਾ, ਉਹ ਸਾਰਾ ਸਾਰਾ ਮਲਟੀਪਲਾਈ ਹੋ ਰਿਹਾ ਇਸ ਪੀਰੀਅਡ 'ਚ, ਠੀਕ ਹੈ।
ਓਕੇ।
ਅਤੇ ਜੇ ਇਹਦਾ ਢੰਗ ਨਾਲ ਕੇਅਰ ਕੀਤਾ ਜਾਏ ਤਾਂ ਕਈ ਲੋਕ ਇਹੋ ਜਿਹੇ ਵੀ ਹੈਗੇ ਨੇ, ਜਿਹੜਾ ਸਾਡਾ ਈਰਾਨ ਵਾਲੇ ਸਾਇੰਟਿਸਟ ਸੀ ਜਿਨ੍ਹਾਂ ਤੋਂ ਅਸੀਂ ਟ੍ਰੇਨਿੰਗ ਲਿੱਤੀ, ਉਹ ਸੈਵਨ ਟੂ ਏਟ ਇਅਰਸ ਤੱਕ ਵੀ ਬੀਜ ਨੂੰ ਪ੍ਰੀਜ਼ਰਵ ਕਰ ਸਕਦੇ ਨੇ, ਮਤਲਬ ਸੈਵਨ ਟੂ ਏਟ ਟਾਈਮਸ ਇੱਕ ਬੀਜ ਆਪਦੀ ਪ੍ਰੋਡਕਸ਼ਨ ਦੇ ਸਕਦਾ ਹੈ।